ਕੀ ਨਾਮ ਹੈ ਸਤਿ ਸ਼੍ਰੀ ਅਕਾਲ ਜੀ ਸਰ ਨੂੰ ਪਿਆਰ ਭਰੀ ਮੇਰਾ ਨਾਮ ਕੁਲਵਿੰਦਰ ਕੌਰ ਹੈ ਅਸੀਂ ਸਮਰਾਲਾ ਸਰਕਾਰੀ ਸਿਵਲ ਹਸਪੀਟਲ ਸਮਰਾਲਾ ਤੋਂ ਆਏ ਹਾਂ ਅਸੀਂ ਇਹ ਗਵਾਹੀ ਡਾਕਟਰ ਤਰਕਜੋਤ ਜੀ ਦੇ ਹੇਠ ਕਰ ਰਹੇ ਹਾਂ ਜਿਸ ਲਈ ਤਸੀਂ ਜਿਸ ਵੇਲੇ ਸੀ ਦੋ ਹਫ਼ਤਿਆਂ ਤੋਂ ਚੱਲ ਰਹੇ ਡੇਂਗੂ ਬਾਰੇ ਡੇਂਗੂ ਬਾਰੇ ਸੂਚਿਤ ਕਰ ਰਹੇ ਹਾਂ ਲੋਕਾਂ ਨੂੰ ਜਾਗਰੂਤ ਕਰ ਰਹੇ ਹਾਂ ਜਿਸ ਦੇ ਅਸੀਂ ਦੱਸ ਰਹੇ ਹਾਂ ਕਿ ਡੇਂਗੂ ਕਿਸ ਤਰ੍ਹਾਂ ਪੈਦਾ ਹੁੰਦਾ ਹੈ ਅਤੇ ਇਸ ਦੇ ਲੱਛਣ ਕੀ ਹਨ ਤੇ ਇਸ ਤੋਂ ਇਸ ਦੇ ਬਚਾਅ ਕੀ ਹਨ ਇਹ ਅੱਜ ਤੁਸੀਂ ਡੇਂਗੂ ਦੇ ਖਾਤੇ ਹਾਂਜੀ ਡੇਂਗੂ ਤੇ ਅੱਜ ਰੈਲੀ ਕੱਢਣ ਲੱਗੇ ਹਾਂ ਹਾਂਜੀ ਅਸੀਂ ਅਸੀਂ ਅੱਜ ਇਹ ਜਿਹੜੀ ਰੈਲੀ ਆ ਉਹ ਇੱਕ ਡੇਂਗੂ ਦੇ ਡੇਂਗੂ ਦੇ ਉੱਤੇ ਕੱਢਣ ਲੱਗੇ ਹਾਂ ਜਿਹਦੇ ਵਿੱਚ ਅਸੀਂ ਦੱਸਾਂਗੇ ਕਿ ਬਚਾਅ ਕਿਵੇਂ ਕਰਨਾ ਹੈ ਤੇ ਇਹਦੇ ਲੱਛਣ ਕੀ ਹਨ ਇਸ ਤੋਂ ਬਚਿਆ ਕਿਵੇਂ ਜਾ ਸਕਦਾ ਹੈ ਪਾਣੀ ਕਿੱਥੇ ਖੜਾ ਨਹੀਂ ਕਰਨਾ ਹੈ ਇਹ ਸਾਫ਼ ਪਾਣੀ ਵਿੱਚ ਹੁੰਦਾ ਹੈ ਇਸ ਤਰ੍ਹਾਂ ਦੀ ਅਸੀਂ ਕਈ ਸਾਰੀ ਜਾਣਕਾਰੀ ਦੇ ਕੇ ਉਹਨਾਂ ਲੋਕਾਂ ਨੂੰ ਜਾਗਰੂਤ ਕਰਾਂਗੇ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਬਿਲਕੁਲ ਵੀ ਪਤਾ ਨਹੀਂ ਹੈ ਕੁਸ਼ਲ ਲੱਛਣਾਂ ਬਾਰੇ 2024 ਦੇ ਲੱਛਣ ਇਸ ਦੇ ਮੁੱਖ ਲੱਛਣ ਹਨ ਜਿਵੇਂ ਕਿ ਬੁਖਾਰ ਬਹੁਤ ਤੇਜ਼ ਬੁਖਾਰ ਚੜਨਾ ਸਿਰ ਦਰਦ ਹੋਣਾ ਹੱਥਾਂ ਪੈਰਾਂ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਣਾ ਅਜਿਹੇ ਦਰਦ ਜਿਹਦੇ ਵਿੱਚ ਅਸੀਂ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਮੈਡੀਸਿਨ ਨਹੀਂ ਲੈਣੀ ਹੈ ਅਸੀਂ ਸਿੱਧੀ ਜਾ ਕੇ ਇੱਕ ਡਾਕਟਰ ਤੋਂ ਸਲਾਹ ਲੈਣੀ ਹੈ ਡਾਕਟਰ ਦੇ ਹਿਸਾਬ ਨਾਲ ਅਸੀਂ ਇਸ ਦੀ ਇਲਾਜ ਕਰਨਾ ਹੈ ਸਰ ਮੇਰਾ ਨਾਮ ਅਨਜੀਤ ਘੋੜਾ ਆਸ਼ਾ ਵਰਕਰ ਹੈ ਹਾਂਜੀ ਸਰ ਅਸੀਂ ਆ ਗਏ ਤਾਂ ਦੋ ਹਫ਼ਤੇ ਹੋ ਗਏ ਸਾਨੂੰ ਇਹ ਡੈਂਗਰੀ ਪ੍ਰਤੀ ਰੈਲੀ ਕਰਦੇ ਆ ਨੂ ਸਟੂਡੈਂਟ ਹੈਗੇ ਸਾਡੇ ਨਾਲ ਤੇ ਅਸੀਂ ਅੱਜ ਸਿਵਲ ਹਸਪੀਟਲ ਸਮਰਾਲਾ ਤੋਂ ਲੈ ਕੇ ਡਾਕਟਰ ਤਾਰਕੀਓਤ ਦੀ ਅਗਵਾਈ ਹੇਠ ਗੁਰਨਾਨਨ ਕਰੋੜ ਤੋਂ ਹੁੰਦੇ ਹੋਏ ਸਾਰਾ ਏਰੀਆ ਕਵਰ ਕਰਕੇ ਵਾਪਸ ਆਵਾਂਗੇ ਰੈਲੀ ਦਾ ਮਤਲਬ ਇਹਦਾ ਮਤਲਬ ਇਹ ਵੀ ਲੋਕਾਂ ਨੂੰ ਜਾਗਰੂਤ ਕਰਨਾ ਹੈ ਨਾ ਮੱਛਰ ਬਾਰੇ ਦੱਸਣਾ ਹੈ ਵੀ ਗੰਦਗੀ ਸਫਾਈ ਰੱਖਣੀ ਫ੍ਰੀਜਾਂ ਦੀ ਸਫਾਈ ਕੂਲਰ ਘਰਾਂ ਦੀ ਸਫਾਈ ਛੱਤਾਂ ਉੱਤੇ ਟਾਇਰ ਵਗੈਰਾ ਜਿਹੜੇ ਉਹਨਾਂ 'ਚ ਪਾਣੀ ਨਾ ਨਹੀਂ ਜਮਾ ਕਰਨਾ ਹੈਗਾ ਉਹਨਾਂ ਬਾਰੇ ਜਾਗਰੂਤ ਕਰਦੇ ਆ ਲੋਕਾਂ ਨੂੰ ਔਰ ਕੁਛ ਕਿਹਨੇ ਜਾਵੇ ਤਾਂ ਨਸ਼ੀਮ ਚਲਾਨ ਕੱਟੇ ਦੀ ਸੀ ਹਾਂਜੀ ਸਰ ਕਈ ਹਾਂਜੀ ਸਰ ਅਸੀਂ ਇਹ ਜਿਹੜਾ ਕਰ ਰਹੇ ਹਾਂ ਰੈਲੀ ਕਰ ਰਹੇ ਹਾਂ ਇਹਦੇ ਵਿੱਚ ਕਈ ਘਰਾਂ ਦੇ ਚਲਾਨ ਵੀ ਕੱਟੇ ਗਏ ਨੇ ਤੇ ਨਗਰ ਪਸ਼ਾਨ ਦੀ ਰੈਲੀ ਉਹਦੇ ਅਗਵਾਈ ਹੇਠ ਅਸੀਂ ਚਲਾਨ ਕੱਟਦੇ ਆਂ ਲੋਕਾਂ ਦੇ ਹਾਂਜੀ ਸਸ਼ੀਕਲ ਜੀ ਮੇਰਾ ਨਾਮ ਲਵਜੋਤ ਪਰ ਹੈ ਅਸੀਂ ਸਿਵਲ ਹਸਪਤਾਲ ਸੰਗਾਲਾ ਹੱਥੇ ਲੁਧਿਆਣਾ ਇੰਸਟੀਟਿਊਟ ਆਫ ਨਰਸਿੰਗ ਕਟਾਨੀ ਕਾਲਜ ਤੋਂ ਦੇ ਦੋ ਹਫ਼ਤੇ ਤੋਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਡੇਂਗੂ ਬਾਰੇ ਤੇ ਅੱਜ ਅਸੀਂ ਲੈ ਕੇ ਕੱਢਣ ਜਾ ਰਹੇ ਹਾਂ ਡੇਂਗੂ ਪ੍ਰਤੀ ਜਾਗਰੂਕ ਕਰਨ ਜਾ ਰਹੇ ਹਾਂ ਲੋਕਾਂ ਨੂੰ ਜਿਨ੍ਹਾਂ ਨੂੰ ਡੇਂਗੂ ਬਾਰੇ ਨਹੀਂ ਪਤਾ ਹੈ ਇਸ ਵਿੱਚ ਅਸੀਂ ਡੇਂਗੂ ਦੇ ਲੱਛਣ ਦੱਸਦੇ ਹਾਂ ਉਸ ਦੇ ਪ੍ਰਤੀ ਬਚਾਅ ਦੱਸਦੇ ਹਾਂ ਇਸ ਦੇ ਬਚਾਅ ਇਹ ਹਨ ਕਿ ਆਪਾਂ ਕੋਈ ਵੀ ਮੈਡੀਸਿਨ ਨਹੀਂ ਲੈਣੀ ਹੈਗੀ ਆਪਾਂ ਡਾਕਟਰ ਤੋਂ ਸਲਾਹ ਲੈਣੀ ਹੈ ਤੇ ਆਪਾਂ ਗਮਲੇ ਵਗੈਰਾ ਦੇ ਵਿੱਚ ਪਾਣੀ ਖੜਾ ਨਹੀਂ ਕਰਨਾ ਹੈਗਾ ਇੱਕ ਹਫ਼ਤੇ ਤੋਂ ਜ਼ਿਆਦਾ ਇਹ ਸਾਫ਼ ਪਾਣੀ ਦੇ ਵਿੱਚ ਪੈਦਾ ਹੁੰਦਾ ਹੈ ਤੇ ਆਪਾਂ ਕੂਲਰਾਂ ਦੀਆਂ ਜਾਲੀਆਂ